So nuts come. Bonjour. ਇਹ ਤੇਰੀ ਕੀ ਬਣਾਈ ਹੈ?
ਮੈਨੂੰ ਅੱਜ ਗਾਂਧੀ ਟਿਕਟੋਕ ਨਾ ਅੱਜ।
ਸੋ ਆਪਾਂ ਪਹੁੰਚ ਚੁੱਕੇ ਹਾਂ ਜੀ ਵੈਰੀ ਨੀਅਰ ਉਹਨਾਂ ਦੇ ਹੋਟਲ ਦੇ। ਸੋ ਦੇਖਦੇ ਹਾਂ, ਮੈਨੂੰ ਕਹਿੰਦੀ ਸੀ ਆ ਜਿਓ। ਸੋ ਦੇਖਦੇ ਹਾਂ ਨੱਡ ਖਲੋਤੀ ਕਿ ਨਹੀਂ। ਦੇ ਆਉਣ ਦੇ ਤੱਕ ਲਾਈਵ ਤੁਸੀਂ ਦੇਖੋ ਕੀ ਹਾਲਾਤ ਨੇ ਦਰਬਾਰ ਸਾਹਿਬ ਦੇ। ਸੋ ਦੇਖ ਸਕਦੇ ਆ ਤੁਸੀਂ, ਇੱਧਰ ਰੌਣਕਾਂ ਲੱਗੀਆਂ, ਇੱਧਰ ਪਕਾਨਿਆਂ ਵਾਲੇ, ਇੱਧਰ ਆਪਣੇ ਆ, ਉਧਰ ਗੋਲ ਗੱਪੇ, ਗਾਂਧੀ, ਬੰਦੂਕਾਂ, ਚਾਵਾਂ। ਸੋ ਨਟ ਕਮ। Bonjour. ਚਲੋ ਸਭ ਤੋਂ ਪਹਿਲਾਂ ਜੋੜੇ ਜਮ੍ਹਾਂ ਕਰਾਉਂਦੇ ਆ। ਸੋ ਆਪਾਂ ਚੱਲੇ ਆ ਬਾਬਾ ਅਟਲ ਰਾਏ ਸਾਹਿਬ, ਫਿਰ ਇਹਨਾਂ ਨੂੰ ਦਿਖਾਵਾਂਗੇ ਅੱਗੇ ਉਹਦੀ ਜਗ੍ਹਾ। ਸੋ ਇੱਧਰ ਸੰਗਤਾਂ ਦਾ ਬੈਠਾ ਮਤਲਬ। Come this side, come this side. ਸੋ ਪਹਿਲਾਂ ਜੋੜੇ ਲਾਹ ਲਈਏ। Sit here. We keep our shoes. ਸੋ ਪਹਿਲਾਂ ਜੋੜੇ ਜਮ੍ਹਾਂ ਕਰਾਉਂਦੇ ਆ, ਫਿਰ ਆਪਾਂ ਚੱਲਦੇ ਬਾਬਾ ਅਟਲ ਰਾਏ ਸਾਹਿਬ। ਸੋ ਜੋੜੇ ਜਮ੍ਹਾਂ ਕਰਾਉਂਦੇ ਆ ਪਹਿਲੇ, ਭਾਜੀ ਕਰ ਰਹੇ ਨੇ ਜੋੜੇ ਜਮ੍ਹਾਂ, ਫਿਰ ਆਪਾਂ ਚੱਲਾਂਗੇ ਅਗਲੇ ਪਾਸੇ। So we get a token. ਧੰਨਵਾਦ। Let's go, ਚਲੀਏ। ਸੋ ਚੱਲਦੇ ਹਾਂ ਜੀ, ਪਹਿਲਾਂ ਆਪਾਂ ਹੱਥ ਤਕੜੇ ਕਰਦੇ ਹਾਂ। ਸੋ ਨਾਲ ਦੇ ਨਾਲ ਤੁਸੀਂ ਦੇਖੋ, ਸੰਗਤ ਦੇ ਦਰਸ਼ਨ ਕਰੋ, ਵੀਰ ਹੱਥ ਮਲੀ ਜਾਂਦਾ। ਸੋ ਸਭ ਤੋਂ ਪਹਿਲਾਂ ਹੱਥ ਤਕੜੇ ਕਰਦੇ ਹਾਂ, ਸਾਹਮਣੇ ਹੀ ਬਾਬਾ ਅਟਲ ਰਾਏ ਸਾਹਿਬ ਆ, ਪਹਿਲਾਂ ਆਪਾਂ ਉਹਦੇ ਦਰਸ਼ਨ ਕਰਾਂਗੇ। ਸੋ ਫਿਰ ਅਗਲੀ ਗੱਲ ਕਰਾਂਗੇ। ਧੋ ਲੋ, ਧੋ ਲੋ, ਹੱਥ ਧੋ ਲੋ। ਅੱਜ ਦਾ ਵਲੌਗ ਲੰਘ। ਚਲੀਏ?
ਹਾਂ, ਚਲਿਏ।
ਚਲੀਏ। ਸੋ ਚੱਲਦੇ ਹਾਂ ਅੰਦਰ। ਹੋ ਗੋਲਦੇ ਨੇ ਸ਼ੇਰ ਕੋਲ। ਸੋ ਦਿਨ ਹੈਗਾ ਜੀ ਐਤਵਾਰ, ਪਹਿਲਾ ਮਹੀਨਾ ਦਸੰਬਰ, ਤੇ ਕੱਲ੍ਹ ਅਸੀਂ ਪਿੰਡ ਵਗੈਰਾ ਗਏ ਸੀ, ਅੱਜ ਆਪਾਂ ਇੱਥੇ ਘੁੰਮ ਰਹੇ ਹਾਂ। ਸੋ ਚੱਲਦੇ ਹਾਂ ਅੰਦਰ, ਸਾਰੀ ਸੰਗਤ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਅੰਦਰ ਸੇਵਾ ਦੇ ਵੇਖਦੇ ਹਾਂ ਕੀ ਬਣ ਰਿਹਾ। She suicide from here. She jumped over there, yes.
Oh, Indian girl?
But we can also go upstairs if you want. ਸੋ ਚੱਲਦੇ ਹਾਂ ਪਹਿਲਾਂ ਅੰਦਰ। ਅੰਦਰ ਸੇਵਾ ਵੀ ਅੱਜ ਚੱਲ ਰਹੀ ਹੈ।
ਸੋ ਦੇਖ ਸਕਦੇ ਹੋ ਤੁਸੀਂ ਥੱਲੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਜਿਹੜੀ ਸੇਵਾ ਆ ਬੜੇ ਦਿਨਾਂ ਤੋਂ ਚੱਲ ਰਹੀ ਆ। ਗੁਰੂ ਦੀਆਂ ਲਾਡਲੀਆਂ ਫੌਜਾਂ ਨਾਲ ਹੀ ਸਾਰੀ ਸੰਗਤ ਦੇਖ ਸਕਦੇ ਹੋ ਤੁਸੀਂ ਕਿੱਦਾਂ ਸਰੋਵਰਾਂ ਦੀ ਸੇਵਾ ਕਰਦੇ ਹੋਏ। ਸੋ ਆਪਾਂ ਤੁਹਾਨੂੰ ਥੱਲੇ ਵੀ ਲੈ ਕੇ ਜਾਵਾਂਗੇ, ਦਰਸ਼ਨ ਵੀ ਕਰਾਵਾਂਗੇ, ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ ਹੀ ਹੈ।
ਚੜ੍ਹਦੀ ਕਲਾ ਬਾਬਾ ਜੀ, ਤਿਆਰ ਬਰ ਤਿਆਰ, ਠੀਕ ਹੋ?
ਪਿਆਰ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ?
ਅੱਜ ਹੀ ਸੇਵਾ ਸੀ, ਅੱਜ ਕਾਰ ਸੇਵਾ ਨਹੀਂ ਅੱਜ ਨਹੀਂ, ਅੱਜ ਵੈਸੇ ਲੱਗੇ ਨੁੱਕਰ ਦੇ ਸਾਫ ਲਾਈ।
ਹਾਂਜੀ, ਅੱਛਾ ਅੱਛਾ, ਅੱਜ ਫਤਿਹ ਹੋ ਗਈ ਸੇਵਾ? ਕਿੱਦਣ ਫਤਿਹ ਹੋ ਗਈ ਕਿ ਚੱਲਦੀ ਹਲੇ?
ਅੱਜ ਉਧਰ ਹੀ ਅੱਜ ਚੱਲਦੀ ਹੈ, ਚੱਲਣੀ ਕੱਲ ਚੱਲਣੀ, ਕੱਲ ਨੂੰ, ਕੱਲ ਨੂੰ ਕਾਰ ਸੇਵਾ ਕੱਲ 10 ਵਜੇ ਤੋਂ ਚਾਲੂ ਆ।
ਕੱਲ੍ਹ ਚੱਲਣੀ? ਚਲੋ ਅੱਛਾ, 7 ਵਜੇ, 7। Look,
Yeah, what are they doing? They are cleaning, and after they put water, and
they are cleaning, yes, yes. Look, there is a lot of fishes.
il y a des poissons. Ah oui, il y a des poissons, je les ai vus, il y a des poissons.
ਸੋ ਦੇਖ ਸਕਦੇ ਹਾਂ ਅੱਜ ਜਿਹੜੀ ਕਾਰ ਸੇਵਾ ਨਹੀਂ ਚੱਲ ਰਹੀ, ਕੱਲ੍ਹ ਤੋਂ ਚਾਲੂ ਹੋਊਗੀ। ਚਲੋ ਆਪਾਂ ਚੱਲਦੇ ਹਾਂ ਉੱਧਰ।
Yeah, but then after they put water here, and all the people they can come here, and it's holy.
Water, yeah, yes, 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 is holy place, yeah.
Okay.
So cleaning in some years, after some years.
Some years they have to
Yes, clean. Yeah, they finish all water.
shit, but not shit, but sound.
Yeah, <laughs> let's come near, we go nearby. Huh. After you wanna go upstairs, what you like?
Yeah, why not?
Yeah. ਸੋ ਪਹਿਲਾਂ ਆਪਾਂ ਉੱਥੇ ਸੇਵਾ ਤੇ ਚੱਲਦੇ ਹਾਂ, ਫਿਰ ਸੇਵਾ ਤੋਂ ਬਾਅਦ ਆਪਾਂ ਉੱਪਰ ਬਾਬਾ ਅਟਲ ਰਾਏ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਸੋ ਮੱਛੀਆਂ ਸਾਰੀ ਜਿਹੜੀਆਂ ਸਾਰੀਆਂ ਉੱਧਰ ਜਲ 'ਚ ਪਾ ਦਿੱਤੀਆਂ ਗਈਆਂ ਨੇ। ਸੋ ਬਾਅਦ ਵਿੱਚ ਆਪਾਂ ਨਿਸ਼ਾਨਾਂ ਦੇ ਦਰਸ਼ਨ ਕਰਨ ਤੋਂ ਬਾਅਦ ਉੱਪਰ ਜਾਵਾਂਗੇ। ਸੋ ਚਲੋ ਚੱਲਦੇ ਹਾਂ ਨਿਵਾ ਸੇਵਾ ਦੇ ਨੇੜੇ। ਸੋ ਦੇਖ ਸਕਦੇ ਹਾਂ ਥੱਲੋਂ ਜਿੰਨੇ ਵੀ ਥੱਲੋਂ ਗਾ ਰਿਹਾ ਵੀਰ ਛੋਟੇ ਜਿਹੜੇ ਨੇ ਵੱਡੇ, ਉਧਰੋਂ ਲਿਹਾ ਕੇ ਉਧਰੋਂ ਸਾਰੀ ਖਿੱਚ ਕੇ ਜਿਵੇਂ ਉੱਥੇ ਸਫਾਈ ਕੀਤੀ ਹੈ ਸਾਰੀ ਸਫਾਈ ਇਵੇਂ ਹੋਊਗੀ, ਸਾਰੀ ਗਾਰ ਬਾਹਰ ਕੱਢੀ ਜਾਊਗੀ, ਬਾਅਦ ਵਿੱਚ ਉਹਨੂੰ ਪੱਧਰਾ ਕੀਤਾ ਜਾਊਗਾ। ਜਾਂ ਮੈਨੂੰ ਨਹੀਂ ਪਤਾ ਸੀਮੈਂਟ ਹੈ ਜਾਂ ਗਾਰ ਆ ਥੱਲੇ, ਜਿੰਨੀ ਵੀ ਪਾਣੀ ਦੇ ਥੱਲੇ ਸਾਰੀ ਜੰਮੀ ਆ। ਸੋ ਜਿੰਨੀ ਵੀ ਉਹ ਦੇਖੋ ਨਾਲ ਦੇ ਨਾਲ ਉਹ ਪਾਈ ਜਾ ਰਹੇ ਨੇ, ਸੀਮੈਂਟ ਹੀ ਲੱਗਦਾ ਮੈਨੂੰ। ਸੋ ਉਹਨੂੰ ਪੱਧਰਾ ਕਰੀ ਜਾਣਗੇ ਨਾਲ ਦੀ ਨਾਲ ਹੀ। ਸੋ ਦੇਖ ਸਕਦੇ ਹਾਂ, ਪਰ ਅੱਜ ਜਿਹੜੀ ਕਾਰ ਸੇਵਾ ਨਹੀਂ ਚੱਲ ਰਹੀ, ਪਰ ਸੰਗਤਾਂ ਦਾ ਫਿਰ ਵੀ ਠਾਠਾ ਮਾਰਦਾ ਇਕੱਠ ਉਹਨਾਂ ਦੇ ਨਾਲ। ਸੋ ਵੀਰ ਹੁਣੀ ਨਾਲ ਦੀ ਨਾਲ ਉੱਧਰ ਹੀ ਮੈਨੂੰ ਲੱਗਦਾ ਸਾਰੇ ਕਿਤੇ ਭਰਤੀ ਪਾ ਕੇ ਫਿਰ ਉਹ ਗੱਲਬਾਤ ਜਿਹੜੀ ਲੰਬੀ ਉਹ ਚੱਲੇਗੀ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
Talk and smile and
ਚਲੋ ਜੀ ਚੱਲਦੇ ਹਾਂ ਅੰਦਰ ਬਾਬਾ ਅਟਲ ਰਾਏ ਸਾਹਿਬ ਦੇ ਸੱਤਵੀਂ ਬਿਲਡਿੰਗ 'ਚ। ਸੋ ਪਹਿਲੀ ਮੰਜ਼ਿਲ, ਪਹਿਲੀ ਪੌੜੀ ਚੜ੍ਹ ਰਹੇ ਹਾਂ ਬਾਬਾ ਅਟਲ ਰਾਏ ਸਾਹਿਬ ਦੀ। ਸਾਡੇ ਨਾਲ ਸਾਡੇ ਮਿੱਤਰ। ਲੁੱਕ, Is the time period from start from first Guru, from Guru Nanak.
Ah, yeah, really?
We have 10 Guru.
Yes, I know this.
This is Guru Nanak.
Guru Nanak.
No, this is no Guru Nanak.
No.
Shri Guru Nanak Ji ਦਿਖਣ ਲਟਾਉਂਦੇ ਹਨ। This is the man where work Guru Nanak.
Ah, c'est un copain de Guru Nanak, lui.
Yes. And Guru Nanak say to every people, take whatever you want to take. And when the owner come, he say you give everything, you go everything, every food.
Oh, really? Yeah. This one is Guru Nanak? Non, un copain, un adepte.
And after Guru Nanak say, hey, look, look the money, look everything, everything was okay. And when he come, owner, money was okay, food was okay. He's shocked. Wow, how is possible? You give every food, but it's a power. It's a great power.
Guru Nanak, il dit, tout vous appartient.
Yeah.
Prenez ce que vous voulez, tout ça.
Where is Guru Nanak?
He's not here.
I think he is.
Il Sure, il était pas sûr.
They make, yeah. They show is like Guru Nanak.
T'as vu, ils ont tous pareil.
This is all Guru Nanak what do in life when he was born, when he go study, when he go to take a spiritual journey, and when he was walk, he was also traveler.
Ouais.
Guru Nanak was also big traveler. So ਚੱਲਦੇ ਹਾਂ ਜੀ ਉੱਪਰ। ਸੋ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ। Sunset was very nice. ਸੋ ਇੱਧਰ ਵੀ ਜਦੋਂ ਤੁਸੀਂ ਸਭ ਤੋਂ ਉੱਪਰ ਪਹੁੰਚਦੇ ਹੋ, ਸੋ ਫਾਈਨਲੀ ਤੁਹਾਨੂੰ ਇੱਦਾਂ ਦੀ ਲੋਕੇਸ਼ਨ, ਮਹਾਰਾਜ ਦੀਆਂ ਜੋਤਾਂ ਜਿਹੜੀਆਂ ਸਦਾ ਹੀ ਜਗਦੀਆਂ ਰਹਿੰਦੀਆਂ ਨੇ ਇੱਥੇ। ਸੋ ਆਪਾਂ ਹੈਗੇ ਆ ਜੀ ਬਾਬਾ ਅਟਲ ਰਾਏ ਸਾਹਿਬ ਦੀ ਸਭ ਤੋਂ ਉੱਪਰੀ ਮੰਜ਼ਿਲ ਤੇ, ਜਿੱਥੇ ਜੋਤ ਜਗਦੀ ਆ।
Oh my God, I can't. I can't.
Come, come with me, come with me, stay here. Take a place.
Yeah, I don't want to see here. I can't.
Okay, you go.
C'était pour voir s'il y avait encore la queue au temple. Nad. On peut pas y aller, il y a encore la queue.
ਸੋ ਨਾਲ ਦੀ ਵਿਚਾਰੀ ਡਰੀ ਜਾਣ ਡਈ ਉੱਤੇ ਆ ਕੇ। ਸੋ ਇੱਧਰ ਵੀ ਸਾਰਾ ਮਾਹੌਲ, ਸੋ ਦੇਖ ਸਕਦੇ ਇੱਧਰ ਛੋਟੇ ਛੋਟੇ ਘਰ ਸਾਰੇ। Sunset was very nice. ਸੋ ਇੱਧਰ ਵੀ ਗੁੱਡੀਆਂ ਉੱਡ ਰਹੀਆਂ। ਫਿਰ ਆਪਾਂ ਅੱਗੇ ਚੱਲਾਂਗੇ, ਇਹਨਾਂ ਨੂੰ ਅੱਗੇ ਵੀ ਵਿਖਾਵਾਂਗੇ। ਸੋ ਉੱਧਰ ਕਾਰ ਸੇਵਾ ਹੱਲੇ ਵੀ ਚੱਲ ਰਹੀ।
Thank you for your hospitality.
Ah oui, tu laves tes mains, toi. Parce que c'est pas très. Bah, il est pas sale ton chat, si?
On va peut-être y aller, hein.
Ouais.
Thank you for your hospitality.
Thank you.
Thank you so much.
Do you want to see our fields?
Huh?
You want to see our fields? Like outside.
Ah, ok.
Yeah, at that back side we had grown the vegetables like
Okay, vegetable like which kind of vegetable you have? Beans?
ਹਾਂ, ਕੁੜੀਆਂ ਦੀਆਂ ਬਣਾ ਲਈਆਂ ਐਨ ਮੂੰਹ ਕਰੋ ਨੀ।
Okay.
ਲੈ ਤੁਹਾਡੀ ਵੀਡੀਓ ਬਣਾਈ ਹੈ।
Carrot, everything.
Yeah, ready.
And it's for your own consumption or you sell it?
Just for
Just for you, okay.
Organic.
Yeah. <laughs> And the sugar cane? You sell?
Yeah, no.
And see the petit poignard.
Sugar cane. You can see the sugar cane farm there.
Un petit changement.
There are our sugar cane farm.
ਫੜਾਇਆ।
Yeah.
ਬੰਦ ਹੀ ਕਰ।
ਹੋਰ ਗੱਡੇ ਤੇ ਬਹਿ ਜਾਓ, ਗੱਡੇ ਤੇ ਬਹਿ ਕੇ ਖਿੱਚਣੇ ਸਾਰੇ।
ਬੜੀ ਵਧੀਆ ਫੋਟੋ ਹੋਣੀ ਸੱਚੀ।
ਉਹਨਾਂ ਦੇ ਨਾਲ ਨਾਲ ਹੀ ਗੋਰਿਆਂ ਦੇ ਜਦੋਂ ਕੁੜੀ ਬੋਲੂਗੀ ਸਾਰੇ
ਵੀਡੀਓ ਪਾਓ ਜਦੋਂ ਬਲਦ ਗਿਣਦੇ ਹੁੰਦੇ ਸੀ ਵੀ ਆਹ ਵੇਖੋ ਬਰਾਤ ਤੇ ਹੁਣ ਵੀ ਚੱਲਦਾ ਪਿਆ।
ਨਾਲੇ ਬੋਲੀ ਚੱਲਿਓ।
ਠੀਕ ਹੈ ਜੀ।
ਸਾਰੇ ਸਾਰੀ ਗੱਲਬਾਤ ਚਲਾਈ ਚੱਲਿਓ।
From Down syndrome.
ਠੀਕ ਹੈ, ਕਰੀ ਜਾਓ ਗੱਲਬਾਤ, ਕਰਾਓ ਇਹਨਾਂ ਦੀ।
Oh, there is a kitten.
Ah, c'est ce qu'elle voulait me montrer tout à l'heure.
ਹੈਂ ਬਾਊ?
Kitten, oh, so why you say why she stay here?
Oh, we had just bought it, so she will ran away. So that's why.
Oh, So to keep it, you. Oh yeah, but it's not funny for her.
No. Just it's like a half an hour we had bought her.
Okay.
So we will like now comfortable.
Yes. Okay, I understand. Kitten, lovely kitten. What's her name?
Jerry.
Jerry?
Yeah.
Ah.
C'est joli, Jerry.
It's beautiful name.
Ah, yeah.
Yeah.
Petit chaton qui est enfermé.